ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਅਸੀਂ ਕਰਾਂਗੇ embroidery ਵਰਕ, ਜਿਹੜਾ ਕਿ ਸੂਈ ਦੇ ਨਾਲ ਹੈਗਾ। ਜਿਹੜਾ ਇਹਦੇ ਲੀਫ ਨੇਗੇ ਉਹ ਸੂਈ ਦੇ ਨਾਲ ਬਣ ਗਏ, ਤੇ ਬਾਕੀ ਜਿਹੜਾ ਆਪਾਂ ਨੇ ਬਣਾਉਣਾ ਗਾ ਉਹ ਹੈਗਾ ਜਰੀ ਵਰਕ, ਆਰੀ ਦੀ ਕਢਾਈ ਹੈਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਇਹਦਾ ਟਰੇਸ ਕਰ ਲਿਆ। ਟਰੇਸ ਕਰਨ ਤੋਂ ਬਾਅਦ ਹੈ ਜਿਹੜੇ ਆਪਾਂ ਲੀਫ ਨੇਗੇ ਉਹ ਸਾਰੇ ਬਣਾਵਾਂਗੇ। ਜਿਹੜਾ ਧਾਗੇ ਦਾ ਵਰਕ ਆ ਪਹਿਲਾਂ ਉਹ ਕੰਪਲੀਟ ਕਰਾਂਗੇ ਸੂਈ ਦੇ ਨਾਲ। ਤੇ ਜਿਹੜਾ ਲੀਫ ਹੈਗਾ ਦੇਖੋ ਇਹ ਬਹੁਤ ਵਧੀਆ ਬਣ ਰਿਹਾ, ਤੇ ਜਿਹੜੀ ਹੈਗੀ ਬਿਲਕੁਲ ਸਿੰਪਲ ਲੀਫ ਹੈਗਾ, ਇਹਨੂੰ ਆਪਾਂ ਬਹੁਤ ਆਸਾਨੀ ਦੇ ਨਾਲ ਆ ਜਿਹੜਾ ਬਣਾ ਸਕਦੇ ਹਾਂਗੇ। ਇਹ ਜਿਹੜਾ ਡਿਜ਼ਾਈਨ ਹੈਗਾ ਇਹਨੂੰ ਆਪਾਂ ਚਾਹੀਏ ਤਾਂ ਫਰੇਮ ਲਗਾ ਕੇ ਵੀ ਕਰ ਸਕਦੇ ਹਾਂਗੇ, ਤੇ ਨਹੀਂ ਫਿਰ ਇਹ ਜਿਹੜਾ ਹੈਗਾ ਅੱਡੇ ਦੇ ਉੱਤੇ ਸੂਟ ਜੜ ਕੇ ਹੈਗਾ ਉਸ ਤਰ੍ਹਾਂ ਕਰ ਸਕਦੇ ਹਾਂਗੇ। ਤੇ ਜਿਹੜਾ ਇਹ ਮੈਂ ਵਰਕ ਕਰ ਰਹੀ ਹੈਗੀ, ਮੈਂ ਇਹ ਸੂਟ ਹੈ ਜਿਹੜਾ ਅੱਡੇ ਦੇ ਉੱਤੇ ਜੜ ਕੇ ਕਰ ਰਹੀ ਹੈਗੀ, ਕਿਉਂਕਿ ਇਹ ਜਿਹੜਾ ਨੈਕ ਹੈਗਾ ਉਹ ਲੌਂਗ ਨੈਕ ਹੈਗਾ। ਹਾਂਜੀ, ਦੇਖੋ ਅਸੀਂ ਜਿਹੜਾ ਲੀਫ ਤਿਆਰ ਕਰ ਲਿਆ, ਤੇ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਨੇ ਹੁਣ ਗੋਲਡਨ ਜਿਹੜੇ ਮਣਕੇ ਹੈਗੇ ਇਹ ਯੂਜ਼ ਕੀਤੇ ਨੇਗੇ। ਤੁਸੀਂ ਵੀ ਇਹ ਡਿਜ਼ਾਈਨ ਦੇ ਅਕੋਰਡਿੰਗ ਗੋਲਡਨ ਜਾਂ ਕਿਸੇ ਵੀ ਜੇ ਕੋਈ ਕਲਰ ਦੇ ਯੂਜ਼ ਕਰਨੇ ਆ ਤਾਂ ਕਿਸੇ ਵੀ ਕਲਰ ਦੇ ਯੂਜ਼ ਕਰ ਸਕਦੇ ਹੋਗੇ ਮਣਕੇ। ਹਾਂਜੀ, ਦੇਖੋ ਇਹ ਆਪਾਂ ਨੇ ਲੀਫ ਬਣਾਇਆ ਜਿਹੜੇ ਦੇਖੋ ਇਸ ਤਰ੍ਹਾਂ ਦੇ ਮੈਂ ਯੈਲੋ ਤੇ ਜਿਹੜੇ ਹੈਗੇ ਆਫ ਵਾਈਟ ਕਲਰ ਦੇ ਨੇਗੇ ਬਣਾਏ ਆ ਲੀਫ। ਸਾਰੇ ਵਿੱਚ ਪਹਿਲਾਂ ਲੀਫ ਬਣਾ ਲੈਣੇ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਗ੍ਰੀਨ ਹੈਗਾ ਆਪਾਂ ਨੇ ਇਸ ਤਰ੍ਹਾਂ ਥੋੜ੍ਹੀ ਜਿਹੀ ਇਹਨੂੰ ਬਣਾ ਕੇ ਡਿਜ਼ਾਈਨਿੰਗ ਦੇਣੀ ਹੈਗੀ। ਇਸੇ ਤਰ੍ਹਾਂ ਦਾ ਜਿਹੜਾ ਆਪਾਂ ਨੇ ਇਹ ਹੈਗਾ ਸਾਰੇ ਪੱਤੀਆਂ ਦੇ ਆਲੇ ਦੁਆਲੇ ਹੈਗਾ ਜਿਹੜਾ ਵਰਕ ਕਰ ਲੈਣਾ ਗਾ। ਤੇ ਦੇਖੋ ਇਹ ਬਣਾਉਣਾ ਵੀ ਬਿਲਕੁਲ ਸੌਖਾ ਗਾ। ਇਹ ਜਿਹੜੀ ਸਾਰੀ ਕਢਾਈ ਹੈਗੀ ਇਹ ਜ਼ਿਆਦਾ ਔਖੀ ਨਹੀਂ ਹੈਗੀ, ਬਿਲਕੁਲ ਸਿੰਪਲ ਕਢਾਈ ਹੈ, ਤੇ ਇਹ ਆਪਾਂ ਸੌਖੇ ਤਰੀਕੇ ਦੇ ਨਾਲ ਹੈ ਜਿਹੜਾ ਆਪਣੇ ਸੂਟ ਦੇ ਉੱਤੇ ਕਰ ਸਕਦੇ ਹਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਨੇ ਸਾਰੇ ਉੱਤੇ ਪਹਿਲਾਂ ਗਾ ਜਿਹੜਾ ਇਹ ਥਰੈਡ ਵਰਕ ਕਰ ਲਿਆ ਹੈਗਾ। ਹਾਂਜੀ, ਉਸ ਤੋਂ ਬਾਅਦ ਥਰੈਡ ਵਰਕ ਤੋਂ ਬਾਅਦ ਹੈ ਜਿਹੜਾ ਆਪਾਂ ਜਰੀ ਵਰਕ ਕਰਨਾ ਗਾ।
ਹਾਂਜੀ, ਹੁਣ ਅਸੀਂ ਇਹਦੇ ਉੱਤੇ ਹੈਗਾ ਜਿਹੜਾ ਜਰੀ ਵਰਕ ਕਰਾਂਗੇ। ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਜਰੀ ਵਰਕ ਜਿਹੜਾ ਹੈਗਾ ਉਹ ਕਰ ਲੈਣਾ ਗਾ। ਸਾਰੀ ਜਿਹੜਾ ਆਪਣੀ ਡਿਜ਼ਾਈਨ ਕੀਤੀ ਹੋਈ ਹੈਗੀ, ਸਾਰਾ ਟਰੇਸ ਕੀਤਾ ਹੋਇਆ ਹੈਗਾ, ਉਹਨੂੰ ਸਾਰੇ ਨੂੰ ਕਵਰ ਕਰ ਦੇਣਾ ਗਾ। ਹਾਂਜੀ, ਦੇਖੋ ਹੈਗਾ ਜਿਹੜੇ ਸਾਰੇ ਲੀਫ ਨੇਗੇ, ਉਹਨਾਂ ਦੇ ਉੱਤੋਂ ਦੀ ਵੀ ਆਪਾਂ ਨੇ ਜਿਹੜਾ ਇਹ ਹੈਗਾ ਜਰੀ ਦਾ ਵਰਕ ਹੈਗਾ ਉਹ ਕਰਨਾ ਗਾ। ਦੇਖੋ ਜੀ, ਅਸੀਂ ਨੇ ਜਿਹੜਾ ਸਾਰਾ ਸੂਟ ਹੈਗਾ ਇਹ ਕੰਪਲੀਟ ਕਰ ਲਿਆ। ਇਹਦਾ ਨੈਕ ਹੈਗਾ ਜਿਹੜਾ, ਦੇਖੋ ਬਹੁਤ ਵਧੀਆ ਜਿਹੜਾ ਨੈਕ ਡਿਜ਼ਾਈਨ ਇਹਦਾ ਬਣ ਕੇ ਰੈਡੀ ਹੋਇਆ ਗਾ। ਅਤੇ ਵਰਕ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਜੇ ਤੁਸੀਂ ਮਤਲਬ ਕਿ ਫਰੀ ਹੋ, ਇੱਕ ਦਿਨ ਦੇ ਵਿੱਚ ਵੀ ਵਰਕ ਕਰ ਸਕਦੇ ਹੋਗੇ ਸਾਰਾ ਕੰਪਲੀਟ। Thank you.